ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਰਾਮੂ ਵਾਲਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ। ਬਾਈ ਕੋਲ ਇੱਕ ਤਾਜ਼ੀ ਸੂਈ ਗਾਂ ਵਿਕਾਊ ਹੈ ਜੀ ਤੇ ਇੱਕ ਹੈਗੀ ਨੀਲੀ ਰਾਵੀ ਮੱਝ, ਠੀਕ ਹੈ ਜੀ, ਤੇ ਇੱਕ ਬਾਈ ਕੋਲ ਹੈਗਾ ਬੱਕਰਾ, ਠੀਕ ਹੈ ਜੀ। ਬਾਈ ਕੋਲ ਤਿੰਨ ਨਗ ਵਿਕਾਊ ਆ ਜੀ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਬਾਈ ਕਾਲਾ।
ਪਿੰਡ?
ਪਿੰਡ ਰਾਮੂ ਵਾਲਾ ਹਰਚੋਕਾ ਜੀ, ਜ਼ਿਲ੍ਹਾ ਮੋਗਾ ਜੀ।
ਠੀਕ ਹੈ ਜੀ। ਹਾਂਜੀ, ਵੈੜ ਦੀ ਜਾਣਕਾਰੀ ਦਿਓ ਜੀ ਆਪਣੀ।
ਵੈੜ ਨੂੰ ਬਾਈ ਇਹ ਤੀਜਾ ਦਿਨ ਸੂਈ ਨੂੰ ਆ, 20 ਕਿਲੋ ਬੋਲਾ ਹੋਊਗਾ ਜੀ ਇਹ ਥੱਲੇ।
ਠੀਕ ਹੈ ਜੀ।
ਤੀਜਾ ਸੂਆ ਜੀ।
ਹਾਂਜੀ, ਤੇ ਸੂਆ ਤੀਜਾ ਤੇ 20 ਕਿਲੋ ਬੋਲਾ।
ਬੋਲਾ ਤਿਆਰ ਆ ਬਾਈ 20 ਕਿਲੋ।
ਤਿਆਰ ਆ। ਤੇ ਬੱਚਾ?
ਬੱਚਾ ਵੇ ਨਾਲ ਹੀ ਖੜਾ ਬਾਈ।
ਬੱਸਾ?
ਵੱਛਾ ਵੱਛਾ ਬਾਈ।
ਬੱਸਾ ਬੱਸਾ। ਤੇ ਰੇਟ ਭਰਾ ਇਹਦਾ?
ਰੇਟ ਬਾਈ ਫੋਨ ਤੇ ਹੀ ਕਰਾਂਗੇ ਜੀ ਇਹਦਾ।
ਰੇਟ ਫੋਨ ਤੇ ਕਰੋਗੇ?
ਹਾਂਜੀ।
ਲਓ ਭਰਾ, ਚੈੱਕ ਕਰ ਸਕਦੇ ਹੋ ਲੇਵਾ ਕਰਮਾਂ ਵਾਲੀ ਦਾ, ਸੋਹਣੀ ਸੁਨੱਖੀ ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਵੱਛਾ ਵੀ ਤੁਹਾਨੂੰ ਦਿਖਾਉਣੇ ਆ, ਖੋਲ ਦੋ ਭਰਾ। ਲਓ ਜੀ, ਦੇਖ ਸਕਦੇ ਹੋ ਭਰਾ ਫੇਸ, ਠੀਕ ਹੈ ਜੀ। ਆ ਵੱਛਾ ਵੀ ਚੈੱਕ ਕਰ, ਝਾਤੀ ਮਾਰ ਲਓ ਪੱਸੇ ਕਨੀ। ਲਓ ਜੀ, ਲੇਵਾ ਕਰਮਾਂ ਵਾਲੀ ਦਾ ਤੁਸੀਂ ਦੇਖ ਸਕਦੇ ਹੋ, ਕੱਦ ਬੈੱਡ। ਜਾਇਜ਼ ਹੋਊ ਬਈ ਰੇਟ?
ਰੇਟ ਬਾਈ ਜਾਇਜ਼ ਜਾਇਜ਼ ਹੀ ਕਰਾਂਗੇ।
ਠੀਕ ਹੈ ਜੀ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਭਰਾ, ਲੇਵੇ ਦਾ ਅੰਦਾਜ਼ਾ ਤੁਸੀਂ ਝਾਤੀ ਮਾਰ ਸਕਦੇ ਭਰਾ, ਠੀਕ ਹੈ ਜੀ। ਲਓ ਜੀ, ਇਧਰਲੀ ਸਾਈਡ ਆ ਗਈ, ਆ ਗਈ ਬੈਕ ਸਾਈਡ ਭਰਾ, ਠੀਕ ਹੈ ਜੀ। ਲਓ ਜੀ, ਥਣ ਥੁਣ ਬਹੁਤ ਸੋਹਣਾ ਕਰਮਾਂ ਵਾਲੀ ਦਾ, ਚਾਹੇ ਦੋ ਡੰਗ ਚੋ ਕੇ ਲੈ ਜੀ।
ਬਾਈ ਭਲਾ ਤਿੰਨ ਡੰਗ ਚੋ ਲਵੇ ਬੰਦਾ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਕੱਦ ਵੱਡ ਕਰਮਾਂ ਵਾਲੀ ਦਾ ਸੋਹਣਾ, ਸੁਨੱਖੀ ਆ ਵੈੜ, ਸਿੰਗ ਜ਼ਰੂਰ ਹੈਗਾ, ਠੀਕ ਹੈ ਜੀ, ਪਰ ਸਿੰਗ ਨੇ ਕਿਹੜਾ ਦੁੱਧ ਦੇਣਾ। ਲੇਵੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਆ। ਬਾਈ ਕਹਿੰਦਾ ਰੇਟ ਬਿਲਕੁਲ ਜਾਇਜ਼ ਕਰਾਂਗੇ। ਕੱਦ ਵੱਡ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਦੁਬਾਰੇ ਤੁਹਾਨੂੰ ਫੇਰ ਦਿਖਾ ਦਿੰਦੇ ਆ। ਲਓ ਜੀ, ਪਿੱਠ ਪੁੜਾ, ਠੀਕ ਹੈ ਜੀ। ਹਾਂਜੀ ਵੀ ਮੱਝ ਦੀ ਜਾਣਕਾਰੀ ਦਿਓ ਜੀ, ਕਿਵੇਂ ਸੂਏ ਆ?
ਮੈਂ ਤੀਜਾ ਸੂਆ ਬਾਈ ਜੀ।
ਹਾਂਜੀ।
14 ਕਿਲੋ ਦੁੱਧ ਤਿਆਰ ਆ ਜੀ।
ਠੀਕ ਹੈ ਜੀ।
ਹੁਣ ਚੋਈ ਵੀ ਆ ਜੀ ਇਹ 9 ਵਜੇ ਦੀ।
ਠੀਕ ਹੈ ਜੀ।
ਮੰਡੀ ਪਾਉਣ ਦਾ ਇਰਾਦਾ ਸੀਗਾ ਜੀ।
ਠੀਕ ਹੈ ਜੀ।
ਤੇ ਆਪਾਂ ਗਾਂ ਦੀ ਵੀਡੀਓ ਬਣਾਈ ਕਰਕੇ ਚੱਲ ਨਾ ਤਾਂ ਇਹਦੀ ਨਾਲ ਬਣਾ ਤੀ।
ਠੀਕ ਹੈ ਜੀ। ਤੇ ਬੱਚਾ ਕੀ ਹੈ ਭਰਾ?
ਮਗਰ ਕੱਟਾ ਜੀ ਇਹਦੇ।
ਰੇਟ ਭਰਾ ਦਾ?
ਰੇਟ ਬਾਈ ਫੋਨ ਤੇ ਹੀ ਕਰਾਂਗੇ ਇਹਦਾ ਵੀ।
ਠੀਕ ਹੈ। ਕਿੰਨੇ ਦਿਨ ਸੂਈ ਨੂੰ ਹੋ ਗਏ?
ਸੂਈ ਨੂੰ ਅੱਜ ਬਾਈ ਸੱਤਵਾਂ ਕੁ ਦਿਨ ਆ ਇਹਨੂੰ।
ਸੱਤਵਾਂ ਦਿਨ। ਲੋ ਭਰਾ, ਚੈੱਕ ਕਰ ਸਕਦੇ ਹੋ, ਨੀਲੀ ਰਾਵੀ ਆ, ਖਾਲੀ ਬਾਈ ਕਹਿੰਦਾ ਕਰੀ ਵੀ ਆ, ਠੀਕ ਹੈ ਜੀ। ਚੈੱਕ ਕਰ ਸਕਦੇ ਹੋ ਭਰਾ, ਤੇ ਚਾਹੇ ਬਾਈ ਕਹਿੰਦਾ ਦੋ ਡੰਗ ਤਿੰਨ ਡੰਗ ਚੋ ਕੇ ਤਸੱਲੀ ਕਰਕੇ ਲੈ ਜਾ ਸਕਦੇ ਹੋ ਭਰਾ, ਠੀਕ ਹੈ ਜੀ। ਨੀਲੀ ਰਾਵੀ ਕਰਮਾਂ ਵਾਲੀ। ਲੋ ਜੀ, ਚੰਗੀ ਪਲੀ ਪਲੋਸੀ ਆ, ਹੁਣ ਬਾਈ ਕਹਿੰਦਾ ਖਾਲੀ ਕਰੀ ਵੀ ਆ, ਠੀਕ ਹੈ ਜੀ। ਢਿੱਲਾਂ ਢੁੱਲਾਂ ਕਰਮਾਂ ਵਾਲੀ ਦੇ ਬਹੁਤ ਜ਼ਿਆਦਾ ਪਈਆਂ, ਪਿੱਠ ਪੁੜਾ ਦੇਖ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹਾਂਜੀ ਬਾਈ ਤੋਰ ਦਿਓ। ਲਓ ਜੀ, ਕੱਦ ਵੱਡ ਕਰਮ ਵਾਲੇ ਦਾ ਸੁੱਖ ਨਾਲ ਸੋਹਣਾ, ਠੀਕ ਹੈ ਜੀ। ਲਓ ਜੀ, ਚੰਗੀ ਪਲੀ ਪਲੋਸੀ ਆ। ਲਓ ਜੀ, ਝੋਟੀ ਸੋਹਣੀ ਆ, ਸੁਨੱਖੀ ਆ। ਕਰਮ ਵਾਲੇ ਦਾ ਲੇਵਾ ਬਾਈ ਰੋਕ ਕੇ ਰੋਕੀ ਮਾੜੀ, ਇੱਥੇ ਲੇਵਾ ਦਿਖਾ ਦੇ ਮਾੜਾ ਜਿਹਾ। ਲਓ ਜੀ, ਚੰਗੀ ਤਰ੍ਹਾਂ ਚੈੱਕ ਕਰ ਸਕਦੇ ਭਰਾ। ਲਓ ਜੀ, ਮੋੜ ਲਓ ਜੀ। ਫੇਸ ਬਿਊਟੀ ਚੈੱਕ ਕਰ ਸਕਦੇ ਭਰਾ। ਤੋਰਾ ਤਾਰਾ ਤੁਹਾਡੇ ਸਾਹਮਣੇ ਆ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ, ਠੀਕ ਹੈ ਜੀ। ਲਓ ਜੀ, ਚਾਹੇ ਦੋ ਡੰਗ ਚਾਰ ਡੰਗ ਚੋ ਕੇ ਲੈ ਜੀ ਇਹਨੂੰ।
ਬਾਈ ਤਸੱਲੀ ਕਰੇ ਬੰਦਾ ਆ ਗਿਆ, ਐ ਨਹੀਂ ਗੱਲ ਕੋਈ, ਦੁੱਧ ਜਿੰਨਾ ਕਿਹਾ ਓਨਾ ਹੀ ਹੋਊਗਾ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਲਓ ਭਰਾ, ਕੱਟਾ ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਠੀਕ ਹੈ ਜੀ, ਨੀਲੀ ਰਾਵੀ ਤੇ ਪਿੱਠ ਪੁੜੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ। ਬਾਈ ਕਹਿੰਦਾ ਕੋਈ ਬਾਜ਼ਾਰ ਬਜ਼ੂਰ ਨਹੀਂ ਲਾਵਾ, ਠੀਕ ਹੈ। ਧਾਰ ਚੋਈ ਵੀ ਆ, ਚਾਹੇ ਚਾਰ ਡੰਗ ਤਸੱਲੀ ਕਰਕੇ ਚੈੱਕ ਕਰਕੇ ਲਿਜਾ ਸਕਦੇ ਹੋ ਭਰਾ, ਠੀਕ ਹੈ ਜੀ। ਕੱਦ ਬੈੱਡ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਹਾਂਜੀ ਬਾਈ, ਬੱਕਰੀ ਦੀ ਜਾਣਕਾਰੀ ਦਿਓ।
ਬੱਕਰਾ ਬਾਈ 1 ਸਾਲ ਦੀ ਉਮਰ ਆ ਜੀ।
ਠੀਕ ਹੈ ਜੀ। ਤੇ ਰੇਟ ਭਰਾ ਦਾ?
ਰੇਟ ਇਹਦਾ ਹੀ ਫੋਨ ਤੇ ਹੀ ਕਰ ਲਾਂਗੇ ਬਾਈ।
1 ਸਾਲ ਦਾ?
ਹਾਂਜੀ।
ਲਓ ਭਰਾ, ਬਾਈ ਕੋਲ ਬੱਕਰਾ 1 ਸਾਲ ਦਾ, ਚੈੱਕ ਕਰ ਸਕਦੇ ਹੋ ਜੀ। ਲਓ ਜੀ, ਬਾਈ ਕੋਲ ਤਿੰਨ ਨਗ ਵਿਕਾਊ ਆ ਭਰਾ, ਠੀਕ ਹੈ ਜੀ। ਜੇ ਕਿਸੇ ਨੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਬੈਕ ਸਾਈਡ ਤੇ ਨੰਬਰ ਚੱਲਦਾ ਜੀ ਸਕਰੀਨ ਤੇ, ਠੀਕ ਹੈ ਜੀ। ਫਾਲੋਅਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.